ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਸੁੱਖਾ ਸਿੰਘ।
ਕਿਹੜਾ ਪਿੰਡ ਜੇ?
ਮਾੜੀ ਗੌਰ ਸਿੰਘ।
ਕੀ ਕੰਮ ਕਰਦੇ ਜੇ?
ਮੈਂ ਮਿਹਨਤ ਮਜ਼ਦੂਰੀ ਭਾਜੀ।
ਤੇ ਆਹ ਰੱਖੜੀ ਤੁਸੀਂ ਲਾਈ ਆ?
ਜੀ।
ਇਹ ਰੱਖੜੀ ਦੇ ਉੱਤੇ ਕੋਈ ਚਹਿਲ ਪਹਿਲ ਨਹੀਂ ਦਿਸਦੀ ਪਈ, ਕੀ ਕਾਰਨ ਆ?
ਨਹੀਂ ਨਹੀਂ ਜੀ, ਨਹੀਂ ਜੀ, ਨਹੀਂ।
ਪਿਛਲੀ ਵਾਰ ਵੀ ਲਾਈ ਸੀ?
ਨਹੀਂ ਜੀ, ਐਤਕੀ ਪਹਿਲੀ ਵਾਰ ਆਉਂਦਾ ਜੀ।
ਤੇ ਪਿਛਲੀ ਵਾਰੀ ਤੁਹਾਡੇ ਨਜ਼ਦੀਕ ਦਾ ਰੱਖੜੀ ਲਾਈ ਹੋਊਗੀ ਨਾ ਦੁਕਾਨਦਾਰਾਂ ਨੇ?
ਹਾਂਜੀ ਹਾਂਜੀ, ਲਾਈ ਹੋਈ।
ਤੇ ਕਿਵੇਂ ਸੀ ਰੌਣਕ?
ਪਰ ਰੌਣਕ ਵਧੀ ਸੀ। ਦੋ ਚਾਰ ਦੋ ਚਾਰ ਵਿਕਰੀ ਠੀਕ ਸੀ, ਦੁਕਾਨਾਂ ਵੀ ਬਹੁਤ ਲੱਗੀਆਂ ਸੀ, ਪਰ ਪਰ ਜਿੰਨੀ ਚਹਿਲ ਪਹਿਲ ਨਹੀਂ ਹੈਗੀ ਐਤਕੀ।
ਰੱਖੜੀ ਰੱਖੜੀ ਦੀ ਵਿਕਰੀ ਕਿਵੇਂ ਸੀ? ਇਹ ਕੀ ਕਾਰਨ ਮੰਨਦੇ ਜੀ?
ਕੀ ਕਾਰਨ ਮੰਨਦੇ? ਮਹਿੰਗਾਈ ਭੱਤਾ, ਕੁਛ ਮਹਿੰਗੀ ਮਹਿੰਗਾਈ ਹੋ ਗਈ ਆ, ਕੁਛ ਪਬਲਿਕ ਕੋਲ ਪੈਸਾ ਨਹੀਂ ਹੈਗਾ, ਕੁਛ ਭੈਣ ਭਰਾਵਾਂ ਦਾ ਰਿਸ਼ਤਾ ਵੀ ਕੋਈ ਇਹੋ ਜਿਹਾ ਹੋ ਗਿਆ ਵਾ ਕਿ ਆਪਸ ਵਿੱਚ ਨਹੀਂ ਬੋਲਦੇ। ਉਹ ਭੈਣ ਕਹਿੰਦੀ ਰਹਿ ਮੈਂ ਭਰਾ ਨੂੰ ਬੁਲਾਉਣਾ ਨਹੀਂ, ਭਰਾ ਕਹਿੰਦਾ ਮੈਂ ਭੈਣ ਨੂੰ ਨਹੀਂ ਬੁਲਾਉਣਾ, ਅਤੇ ਰਿਸ਼ਤੇ ਤਾਂ ਟੁੱਟਦੇ ਜਾਂਦੇ ਆ। ਜਿਹੜਾ ਖੂਨ ਲਾਲ ਆ, ਲਾਲ ਤੋਂ ਸਫੇਦ ਹੁੰਦਾ ਜਾਂਦਾ, ਤੁਹਾਨੂੰ ਪਤਾ ਹੀ ਆ
ਵੀਰ ਜੀ, ਇਹ ਇੱਕ ਇਹੋ ਜਿਹਾ ਰਿਸ਼ਤਾ ਹੈ ਜਿਹੜਾ ਭੈਣ ਭਰਾਵਾਂ ਨੂੰ ਇਕੱਠਿਆਂ ਕਰਦਾ ਹੈ। ਤੁਸੀਂ ਕਹਿੰਦੇ ਜੇ ਵੀ ਭੈਣ ਭਰਾਵਾਂ ਦੇ ਖੂਨ ਸਫੇਦ ਹੋ ਗਏ ਆ, ਪਰ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਸਾਲ ਬਾਅਦ ਰੱਖੜੀ ਆਉਂਦੀ ਆ, ਭੈਣ ਭਰਾਵਾਂ ਦੇ ਪਿਆਰ ਦਾ ਪ੍ਰਤੀਕ ਆ, ਇਹ ਰਿਸ਼ਤੇ ਨਾਤਿਆਂ ਨੂੰ ਇਕੱਠਿਆਂ ਕਰਦੀ ਆ।
ਜੀ। ਆਉਂਦਾ
ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਬੜਾ ਫਰਕ ਪੈ ਗਿਆ।
ਕੀ ਫਰਕ ਪੈ ਗਿਆ?
ਇਕੱਠਿਆਂ ਕਰਨ ਵਾਲਾ ਜਿਹੜੇ ਤੁਸੀਂ ਗੱਲ ਕੀਤੀ ਹੈ ਨਾ, ਇਹਦਾ ਬੜਾ ਫਰਕ ਪੈ ਗਿਆ ਵਾ।
ਇਹ ਜਿਹੜਾ ਰੱਖੜੀ ਦਾ ਤਿਉਹਾਰ ਆ, ਤੁਸੀਂ ਇਹ ਗੱਲ ਨੂੰ ਨਹੀਂ ਮੰਨਦੇ ਵੀ ਇਹ ਭੈਣ ਭਰਾਵਾਂ ਦੇ ਰਿਸ਼ਤਿਆਂ ਨੂੰ ਇਕੱਠਿਆਂ ਕਰਦੀ ਆ?
ਨਹੀਂ, ਪ੍ਰਤੀਤ ਹੈ, ਪ੍ਰਤੀਤ ਹੈਗਾ ਵਾ, ਪਰ ਕਿੰਨੇ ਪਰਸੈਂਟ ਰਹਿ ਗਿਆ ਵਾ? ਪ੍ਰਤੀਤ ਰਹਿ ਗਿਆ ਵਾ ਸੱਠ ਪਰਸੈਂਟ, ਚਾਲੀ ਪਰਸੈਂਟ ਜਿਹੜਾ ਪ੍ਰਤੀਤ ਹੈ ਉਹ ਖਤਮ ਹੋ ਚੁੱਕਾ ਹੈ। ਇਸ ਗੱਲ ਦੀ ਮੈਂ ਗਵਾਹੀ ਕਰਾਂ।
ਇਹ ਸਮੇਂ ਦਾ ਕਾਰਨ ਮੰਨਦੇ ਜੇ?
ਸਮੇਂ ਦਾ ਕਾਰਨ ਮੰਨ ਲਓ ਕੁਛ, ਮੰਨ ਲਓ ਤੁਸੀਂ ਜਿਸ ਤਰ੍ਹਾਂ ਵੀ ਹੈਗਾ, ਜਿੰਨਾ ਪਾਪ ਵੱਧ ਗਿਆ ਦੁਨੀਆ 'ਤੇ
ਆ ਵੇਖੋ, ਬਾਜ਼ਾਰ ਦੇ ਵਿੱਚ ਕੋਈ ਰੌਣਕ ਨਹੀਂ ਆ, ਰੱਖੜੀਆਂ ਦੇ ਅੱਡੇ ਲੱਗੇ ਆ।
ਜੀ।
ਆਹ ਵੇਖੋ, ਬਾਜ਼ਾਰ ਦੇ ਵਿੱਚ ਵੈਸੇ ਵੀ ਕੋਈ ਰੌਣਕ ਨਹੀਂ ਹੈਗੀ। ਆਹ ਵੇਖੋ, ਰੱਖੜੀਆਂ ਦੇ ਅੱਡੇ ਲੱਗੇ ਆ। ਇੱਧਰ ਦੇਖੋ, ਇਸ ਬੰਨੇ ਵੀ ਵੇਖੋ। ਆਹ ਵੇਖੋ, ਘੱਟ ਤੋਂ ਘੱਟ ਤਿੰਨ ਚਾਰ ਅੱਡੇ ਆ ਤੇ ਇੱਕ ਹੀ ਗਾਹਕ ਖਲੋਤਾ ਹੈ। ਕੀ ਸੰਦੇਸ਼ਾ ਕੀ ਦੇਣਾ ਚਾਹੁੰਦੇ ਜੀ ਤੁਸੀਂ?
ਸੰਦੇਸ਼ਾ ਇਹੋ ਦੇਵਾਂਗਾ ਮੈਂ ਵੀ ਭੈਣ ਭਰਾਓ, ਭੈਣਾਂ ਜਿਹੜੀਆਂ ਉਹ ਵੀਰਾਂ ਦੇ ਨਾਲ ਪਿਆਰ ਕਰਨ, ਇਕੱਠੇ ਹੋਣ। ਜੋ ਵੀ ਹੈਗਾ ਵਾ ਕੋਈ ਗੁੱਸਾ ਗਿਲਾ ਉਹ ਭੁਲਾ ਦੇਣ। ਇਹ ਤਾਂ ਪ੍ਰਤੀਤ ਸਾਲ ਬਾਅਦ ਆਉਂਦਾ ਵਾ, ਬਾਕੀ ਅੱਗੋਂ ਉਹਨਾਂ ਦੀ ਮਰਜ਼ੀ ਆ। ਮੈਂ ਤਾਂ ਇਹੋ ਕਹੂੰਗਾ ਵੀ
ਤੁਸੀਂ ਕਿੰਨੀ ਰੱਖੜੀ ਲਿਆਂਦੀ ਸੀ ਤੇ ਕਿੰਨੇ ਪਰਸੈਂਟ ਵਿਕੀ ਆ?
ਮੈਂ ਲਿਆਂਦੀ ਆ ਭਾਜੀ ਕੋਈ ਰੱਖੜੀ ਤਕਰੀਬਨ ਸੋਲਾਂ ਹਜ਼ਾਰ,
ਕਿੰਨੇ ਪਰਸੈਂਟ ਵਿਕਰੀ ਹੋ ਗਈ ਆ?
ਸਾਡੀ ਵਿਕਰੀ ਕੀ ਹੋਈ ਆ ਕੋਈ ਚਾਰ ਕੁ ਹਜ਼ਾਰ ਰੁਪਇਆ ਵਟਿਆ।
ਜਿਸ ਤਰ੍ਹਾਂ ਤੁਸੀਂ ਕਰਦੇ ਜੇ ਮਿਹਨਤ ਮਜ਼ਦੂਰੀ ਮੈਂ ਕਰਦਾ ਵਾਂ ਤੇ ਤੁਸੀਂ ਆਂਦੇ ਜੇ ਮੈਂ ਸੋਲਾਂ ਹਜ਼ਾਰ ਦੀ ਰੱਖੜੀ ਲਿਆਂਦੀ ਆ ਤੇ ਤਿੰਨ ਚਾਰ ਹਜ਼ਾਰ ਰੁਪਈਆ ਵਟਿਆ ਏ, ਇਹ ਕਿਹੜਾ ਘਾਟਾ?
ਹੂੰ ਹੂੰ
ਚਲੋ ਰੱਬ ਨਾ ਕਰੇ ਤੁਹਾਨੂੰ ਘਾਟਾ ਨਾ ਪਵੇ, ਜੇ ਮੰਨ ਲਓ ਤੁਹਾਨੂੰ ਘਾਟਾ ਪੈਂਦਾ ਤੇ ਤੁਹਾਨੂੰ ਇਸ ਚੀਜ਼ ਦਾ ਨੁਕਸਾਨ ਦੇਣਾ ਹੋਊਗਾ।
ਨੁਕਸਾਨਦਾਇਕ ਤਾਂ ਹੋ ਗਿਆ ਯਾਰ, ਵਿਆਜੀ ਪੈਸਾ ਫੜਿਆ, ਵਿਆਜੀ ਪੈਸੇ ਫੜੇ ਆ, ਉਹ ਸਾਰਾ ਸਾਲ ਫਿਰ ਮੈਂ ਲਾਉਂਦਾ ਰਹੂੰਗਾ।
ਲੋਕਾਂ ਕੋਲ ਪੈਸੇ ਨਹੀਂ ਹੈਗੇ, ਲੋਕਾਂ ਕੋਲ ਸਮਾਂ ਨਹੀਂ ਹੈਗਾ, ਜਾਂ ਖੂਨ ਸਫੇਦ ਹੋ ਗਏ ਆ, ਕੀ ਕਾਰਨ ਮੰਨਦੇ ਜੇ?
ਕਾਰਨ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਵਾਂ ਵੀ ਸੱਠ ਪਰਸੈਂਟ ਜਿਹੜਾ ਵਾ ਰਿਸ਼ਤਾ ਨਾਤਾ ਰਹਿ ਗਿਆ ਵਾ, ਚਾਲੀ ਪਰਸੈਂਟ ਜਿਹੜਾ ਰਿਸ਼ਤਾ ਨਾਤਾ ਵਾ ਉਹ ਖਤਮ ਹੋ ਚੁੱਕਾ ਹੈ।
ਇੱਕ ਵਾਰੀ ਫੇਰ ਰਿਪੀਟ ਕਰੋ। ਚਲੋ ਆਪਾਂ ਗੱਲਬਾਤ ਕਰਦੇ ਹੋਏ ਅੱਗੇ ਵਧਦੇ ਹਾਂ, ਪੰਮਾ ਜੀ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਨੇ ਰੱਖੜੀ ਲਾਈ ਹੋਈ ਆ। ਧੰਨਵਾਦ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੰਮਾ।
ਤੇ ਆਹ ਕਿਹੜੀ ਰੱਖੜੀ ਤੁਸੀਂ ਲਾਈ ਆ?
ਹਾਂਜੀ।
ਰੱਖੜੀ ਤੁਸੀਂ ਲਾਈ ਆ, ਰੱਖੜੀ ਦੇ ਉੱਤੇ ਕਿਤੇ ਬਾਜ਼ਾਰ ਦੇ ਵਿੱਚ ਗਾਹਕ ਨਹੀਂ ਦੀਦਾ ਪਿਆ, ਕੋਈ ਰੌਣਕ ਨਹੀਂ ਹੈਗੀ, ਕੀ ਕਾਰਨ ਮੰਨਦੇ ਜੇ?
ਕੋਈ ਕਾਰਨ ਕੁਛ ਤੁਸੀਂ ਮਹਿੰਗਾਈ ਗਿਣ ਲਓ।
ਅੱਛਾ ਜੀ,
ਮੈਨ ਗੱਲ ਹੈ ਭਾਈ, ਵੇਖੋ ਤੁਸੀਂ ਬਾਜ਼ਾਰ 'ਚ ਕੋਈ ਰੌਣਕ ਨਹੀਂ ਹੈਗੀ।
ਆ ਵੇਖੋ
ਆਹ ਸਾਡੇ ਕੋਲ ਭੈਣ ਆਈ ਹੈ ਭਾਈ, ਆਹ ਗਾਨਾ ਲੈਣ ਦੀ, ਵੇਖੋ ਤੁਸੀਂ ਪੰਜਾਹ ਰੁਪਏ ਅਸੀਂ ਗਾਨਾ ਮੰਗੇ ਤੇ ਦਸ ਦਸ ਰੁਪਏ ਗਾਹਕ ਮੁੱਲ ਪਾਉਣ ਡਿਆ। ਤੁਸੀਂ ਸੋਚੋ ਤੁਸੀਂ।
ਨੱਬੇ ਪਰਸੈਂਟ ਡਾਈ ਜਾਂਦੇ ਆ।
ਹਾਂ, ਢਾਈ ਜਾਂਦੇ ਆ। ਵੇਖੋ ਤੁਸੀਂ, ਸਾਲ ਪਿੱਛੋਂ ਤਿਉਹਾਰ ਆਉਣਾ ਤੇ ਉਹ ਵੀ ਲੋਕੀ ਭੈਣਾਂ ਕਹਿੰਦੀਆਂ ਪੰਜਾਹ ਵਾਲੀ ਚੀਜ਼ ਦਸ ਦਸ ਪੰਜ ਪੰਜ ਰੁਪਏ ਲਾ ਲਓ ਤੁਸੀਂ। ਮਠਾਈ ਦੀ ਦੁਕਾਨ ਤੇ ਜਾਂਦੇ ਉਹ ਤੋਂ ਪੰਜ ਸੌ ਰੁਪਏ ਡੱਬਾ ਲੈ ਲੈਣਾ ਇਹਨਾਂ ਨੇ। ਇਹ ਤਾਂ ਸਿਰਫ ਇੱਕ ਦਾ ਰੱਖੜੀ ਆ ਵੀਹਾਂ ਰੁਪਏ ਦੀ, ਵੀਹਾਂ ਦੀ ਭੈਣ ਕਹਿੰਦਾ ਪੰਜ ਰੁਪਏ ਲਾਉਣੇ ਜੇ। ਉੱਥੇ ਘੱਟ ਵੱਧ ਨਹੀਂ ਕਰਨਾ ਇਹਨਾਂ ਨੇ ਤੇ ਇੱਥੇ ਆਣ ਕੇ ਜ਼ਰੂਰ ਘੱਟ ਵੱਧ ਕਰਦੇ ਆ।
ਪਿਛਲੀ ਵਾਰੀ ਵੀ ਲਾਈ ਸੀ ਰੱਖੜੀ ਤੁਸੀਂ?
ਲਾਈ ਸੀ।
ਪਿਛਲੀ ਵਾਰੀ ਕਿਵੇਂ ਸੀ?
ਪਿੱਛੇ ਭਾਈ ਇਹੀ ਹਾਲ ਜੋ ਹਾਲ ਹੈ ਐਤਕੀ ਚੱਲਣ ਦੇ।
ਤੇ ਫਿਰ ਤੁਸੀਂ ਐਰਕੀ ਕਿਉਂ ਲਾਈ?
ਉਹ ਮੁੰਡਾ ਕਹਿੰਦਾ ਫਿਰ ਲਾਣੀ ਹੈ ਕਿ ਚਲੋ ਲਾ ਕੇ ਬਈ ਕੁਛ ਪਿਛਲੀ ਸਾਡੇ ਕੋਲ ਕੁਛ ਵਿੱਚ ਨਵੀਂ ਪਾ ਪੂ ਕੇ ਤੇ ਅਸੀਂ ਕਿਤੋਂ ਵੇਚਦੇ ਆ। ਪਿਛਲੇ ਪੈਸੇ ਪੂਰੇ ਕਰਦੇ ਨਾਲ ਇਹ ਕਿ ਪੈਸੇ ਪੂਰੇ ਕਰਦੇ ਨਾਲ।
ਵੀਰ ਜੀ, ਇਹ ਜਿਹੜਾ ਤਿਉਹਾਰ ਆ ਇਹ ਭੈਣ ਭਰਾਵਾਂ ਨੂੰ ਇਕੱਠਿਆਂ ਕਰਦਾ ਏ। ਲੋਕ ਕਹਿੰਦੇ ਨੇ ਵੀ ਭੈਣਾਂ ਹੀ ਇੱਕ ਰਿਸ਼ਤਾ ਨਿਭਾ ਸਕਦੀਆਂ ਨੇ, ਤੇ ਲੋਕਾਂ ਨੂੰ ਭੈਣਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਜੇ ਰੱਖੜੀ ਦੇ ਤਿਉਹਾਰ ਤੇ?
ਭਾਈ ਰੱਖੜੀ ਭਾਈ ਬਹੁਤ ਵਧੀਆ ਦਿਨ ਤਿਉਹਾਰ ਬਹੁਤ ਵਧੀਆ ਹੈਗਾ। ਬਾਕੀ ਕਿੱਦਾਂ ਭੈਣ ਭਰਾ ਕੇ ਛੁੱਟੇ ਛਾਟੇ ਹੋਣ ਪਈ ਆ, ਦਿਨ ਮਨਾਉਣ ਦਾ ਭਾਈ ਹੁੰਦਾ। ਭੈਣ ਭਰਾ ਫੋਨ ਕਰਦਾ ਭਾਈ ਭੈਣ ਮੈਨੂੰ ਆ ਰੱਖੜੀ ਮੈਨੂੰ ਰੱਖੜੀ ਬੰਨ੍ਹ ਕੇ ਜਾ। ਇਹ ਬਹੁਤ ਵਧੀਆ ਦਿਨ ਤਿਉਹਾਰ ਹੈਗਾ।
ਧੰਨਵਾਦ।
ਦਸ ਦਸ। ਤੀਰ ਤੀਰ।